ਪਿੰਡ ਮਾਹਲ ਵਿਖੇ ਬੀਤੀ ਰਾਤ ਪਿੰਡ ਦੇ ਕੁਝ ਨੌਜਵਾਨਾਂ ਨੇ ਕੁਝ ਅਣਪਛਾਤੇ ਸਾਥੀਆਂ ਨਾਲ ਪੁਰਾਣੀ ਰੰਜਿਸ਼ ਕਾਰਨ ਇੱਕ ਘਰ ਤੇ ਇੱਟਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਪਰਿਵਾਰਕ ਮੈਂਬਰਾਂ ਨੇ ਭੱਜ ਕੇ ਆਪਣੀ ਜਾਨ ਬਚਾਈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਕਾਰਨ ਝਗੜੇ ਦਾ ਕੋਈ ਨਹੀਂ ਜੀ, ਇੱਕ ਤੇ ਪੁਰਾਣੀ ਰੰਜਿਸ਼ ਸੀਗੀ ਜਿਹ 'ਚ ਆਪਸ 'ਚ ਪਹਿਲਾਂ ਵੀ ਲੜੇ ਹੈ ਤੋਂ ਛੇ ਕੁ ਮਹੀਨੇ ਪਹਿਲਾਂ, ਉਹਦਾ ਰਾਜੀਨਾਮਾ ਹੋ ਗਿਆ। ਉਹਦੇ ਬਾਅਦ ਇਹ ਰਾਤੀ ਬੇਟੇ ਮੇਰੇ ਭਤੀਜਾ ਘਰ ਆ ਰਿਹਾ ਸੀ ਆਪਣੇ ਕੰਮ ਤੋਂ ਤੇ ਇਹਨਾਂ ਨੇ ਪਿੱਛੋਂ ਲਿਆ ਕੇ ਐਕਟਿਵਾ ਮਾਰੀ ਤੇ ਉੱਥੇ ਤੂੰ ਤੂੰ ਮੈਂ ਮੈਂ ਹੋਈ ਤੇ ਭਤੀਜਾ ਚਲੋ ਜੀ ਲੜਾਈ ਝਗੜਾ ਫੇਰ ਕਿ ਲੋਕਾਂ ਨੇ ਵਿੱਚ ਪੈ ਕੇ ਛਡਾਤਾ। ਭਤੀਜਾ ਮੇਰਾ ਘਰ ਆ ਗਿਆ। ਉਹਦੇ ਬਾਅਦ ਇਹ ਦਸ ਤੋਂ ਵੀਹ ਮੁੰਡੇ ਲੈ ਕੇ ਸਾਡੇ ਘਰ ਆਣ ਪਏ ਆ, ਜਿਹ 'ਚ ਇਹਨਾਂ ਨੇ ਆ ਕੇ ਸਾਡੇ ਗੇਟ ਤੇ ਕਿਰਪਾਨਾਂ ਮਾਰੀਆਂ, ਦਾਤਰ ਮਾਰੇ ਆ, ਇੱਟਾਂ ਚਲਾਈਆਂ ਵਾ। ਸਾਡੇ ਘਰ ਇੱਟਾਂ ਇੰਨੀਆਂ ਖਿਲਰੀਆਂ ਵਾ, ਸਾਡੇ ਘਰੋਂ ਜਾਨੋਂ ਮਾਰਨ ਦੇ ਨੁਕਸਾਨ ਹੋ ਸਕਦਾ ਸੀ ਜਿੰਨੀ ਇਹਨਾਂ ਨੇ ਇੱਟ ਚਲਾਈ ਆ।
ਕੱਲ੍ਹ ਨੂੰ ਕੋਈ ਵੀ ਵਾਰਦਾਤ ਕੋਈ ਕਰ ਗਿਆ, ਜਿਹੜੇ ਜਿਹੜਾ ਨਾਂ ਲਿਖਾਏ ਆਪਾਂ ਜਿਹੜੇ ਹੈਗੇ ਸੀ, ਇਹਨਾਂ ਨੂੰ ਇਹ ਉਹਨਾਂ ਕੋਲ ਪੁੱਛਿਆ ਜਾਏਗਾ।
ਇੱਕ ਨਾ ਮਹਾਂਵੀਰ ਸਿੰਘ ਪੁੱਤਰ ਅੰਮ੍ਰਿਤਪਾਲ ਸਿੰਘ ਵਾਸੀ ਮਹੱਲਾ ਜੱਟਾਂ ਵਾਲਾ ਗੁਰਦੁਆਰਾ ਸਾਹਿਬ ਲਾਗੇ ਮਾਹਲ ਪਿੰਡ 'ਚ ਨਾ ਝਗੜਾ ਹੋਇਆ ਪੱਚੀ ਤਰੀਕ ਰਾਤ ਨੂੰ। ਇਹਦੇ ਸਬੰਧ ਵਿੱਚ ਛਾਪਾਮਾਰੀ ਕਰ ਰਹੀ, ਦਰਖਾਸਤ ਲਿਖ ਲਈ ਆ ਤੇ ਤਸਦੀਕ ਕਰਕੇ ਸੀਸੀਟੀਵੀ ਜਿਹੜੇ ਫੋਟੋ ਸੀ ਉਹ ਕਬਜ਼ੇ 'ਚ ਲੈ ਲਈ ਆ ਤੇ ਉਹਦੇ ਵਿੱਚ ਜੋ ਬੰਦੇ ਦੀ ਸ਼ਨਾਖਤ ਉਹਦੇ ਆਧਾਰ ਤੇ ਵੱਧ ਤੋਂ ਵੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।